ਅੱਜ ਸਾਰਿਆਂ ਨੂੰ ਪਿਆਰ ਭਰੀ ਜੈਮਸੀਦੀ ਸਵਾਗਤ ਹੈ ਤੁਹਾਡਾ ਮਸੀਹੀ ਨੋਜ ਪੰਜਾਬੀ YouTube ਚੈਨਲ ਦੇਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਬਲੋ ਇੱਕ ਬਹੁਤ ਹੀ ਵੱਡਾ ਫੈਸਲਾ ਲੈ ਗਿਆ ਇਹ ਫੈਸਲਾ ਇਸਾਈ ਭਾਈਚਾਰੇ ਦੇ ਹੱਕ ਦੇ ਵਿੱਚ ਹੈ ਇਸਾਈ ਵਿਰੋਧੀਆਂ ਨੂੰ ਹੁਣ ਨਹੀਂ ਮਿਲੇਗਾ ਅਮਰੀਕਾ ਦਾ ਵੀਜ਼ਾ ਜਿਹੜੇ ਲੋਕ ਦੁਨੀਆ ਦੇ ਵਿੱਚ ਇਸਾਈਆਂ ਉੱਤੇ ਜ਼ੁਲਮ ਕਰਦੇ ਨੇ ਉਹਨਾਂ ਦਾ ਵੀਜ਼ਾ ਰੱਦ ਕਰਨ ਦਾ ਜੋ ਡੋਨਲਡ ਟਰੰਪ ਕੋਲ ਹੁਕਮ ਜਾਰੀ ਕੀਤਾ ਗਿਆ ਹੈ ਡੋਨਲਡ ਟਰੰਪ ਨੇ ਕਿਹਾ ਹੈ ਕਿ ਜੋ ਵੀ ਇਸਾਈਆਂ ਤੇ ਜ਼ੁਲਮ ਕਰੇਗਾ ਉਨਾ ਨੂੰ ਅਮਰੀਕਾ ਦੀ ਸਰਕਾਰ ਵੀਜ਼ਾ ਨਹੀਂ ਦੇਵੇਗੀ ਤੇ ਜੋ ਐਂਟੀ-ਕ੍ਰਿਸਚਨ ਲੋਕ ਨੇ ਉਹਨਾਂ ਦੀ ਹੁਣ ਅਮਰੀਕਾ ਵਿੱਚ ਐਂਟਰੀ ਬੰਦ ਹੋ ਚੁੱਕੀ ਹੈ ਸੋ ਦੇਖੋ ਇਸ ਖਬਰ ਨੂੰ ਤੇ ਵੱਤਵਾਦ ਸ਼ੇਅਰ ਜ਼ਰੂਰ ਕਰੋ ਤੇ ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਐਂਟੀ-ਕ੍ਰਿਸਚਨ ਲੋਕਾਂ ਨੂੰ ਹੁਣ ਯੂਐਸ ਵੀਜ਼ਾ ਨਹੀਂ ਦੇਵੇਗਾ ਤਾਂ ਟਰੰਪ ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲੈ ਲਿਆ ਗਿਆ ਦੱਸਦੇ ਗਏ ਕਿ ਟਰੰਪ ਸਰਕਾਰ ਦੇ ਸੈਕਟਰੀ ਜਿਨ੍ਹਾਂ ਦੇ ਬਰੂ ਇਹ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਐਂਟੀ-ਕ੍ਰਿਸਚਨ ਲੂਕ ਜੋ ਕਿ ਇਸਾਈਆਂ ਤੇ ਜ਼ੁਲਮ ਕਰ ਰਹੇ ਨੇ ਉਹਨਾਂ ਨੂੰ ਯੂਐਸਏ ਦੇ ਵਿੱਚ ਐਂਟਰੀ ਨਹੀਂ ਦਿੱਤੀ ਜਾਵੇਗੀ। ਯਾਨੀ ਕਿ ਉਹਨਾਂ ਦੇ ਵੀਜ਼ੇ ਤੇ ਰੋਕ ਲਗਾ ਦਿੱਤੀ ਗਈ ਹੈ। ਇਸਾਈਆਂ ਦੇ ਹੱਕ ਦੇ ਵਿੱਚ ਯੂਐਸਏ ਨੇ ਵੱਡਾ ਫੈਸਲਾ ਲੈ ਲਿਆ। ਉਹਨਾਂ ਲੋਕਾਂ ਦੇ ਲਈ ਵੀਜ਼ਾ ਬੰਦ ਕਰ ਦਿੱਤਾ ਜਿਹੜੇ ਲੋਕ ਇਸਾਈਆਂ ਦੇ ਖਿਲਾਫ ਧਰਨਾ ਉਹਨਾਂ ਨੂੰ ਮਾਰਾ ਬੋਲ ਰਹੇ ਨੇ ਇਹ ਉਹਨਾਂ ਨੂੰ ਮਾਰ ਰਹੇ ਨੇ। ਹੁਣ ਉਹਨਾਂ ਨੂੰ ਅਮਰੀਕਾ ਦੇ ਵਿੱਚ ਵੀਜ਼ਾ ਨਹੀਂ ਮਿਲੇਗਾ। ਪੂਰੀ ਦੁਨੀਆ ਦੇ ਵਿੱਚ ਇਸ ਜ਼ੁਲਮ ਨੂੰ ਰੋਕਣ ਦੇ ਲਈ ਟਰੰਪ ਨੇ ਇਸਾਈ ਪਾਈਚਾਰੇ ਦੇ ਲਈ ਵੱਡਾ ਫੈਸਲਾ ਲਿਆ ਜਿਸ ਦੀ ਕਾਫੀ ਸ਼ਲਾਘਾ ਹੋ ਰਹੀ ਹੈ। ਅਮਰੀਕੀ ਵਿਦੇਸ਼ੀ ਵਿਭਾਗ ਦੇ ਵੱਲੋਂ 3 ਦਸੰਬਰ ਨੂੰ ਐਲਾਨ ਕੀਤਾ ਗਿਆ ਕਿ ਵਿਦੇਸ਼ਾਂ ਦੇ ਵਿੱਚ ਇਸਾਈਆਂ ਦੇ ਵਿਰੁੱਧ ਧਾਰਮਿਕ ਹਿੰਸਾ ਦੀ ਯੋਜਨਾ ਬਣਾਉਣ ਜਾਂ ਇਸ ਨੂੰ ਸਮਰਥ ਬਣਾਉਣ ਦੇ ਦੋਸ਼ੀ ਕਿਸੇ ਵੀ ਵਿਅਕਤੀ ਤੇ ਨਵੀਆਂ ਵੀਜ਼ਾ ਪਾਬੰਦੀਆਂ ਲਗਾਈਆਂ ਜਾਣਗੀਆਂ ਤੇ ਇਹ ਐਲਾਨ ਨਾਈਜੀਰੀਆ ਤੇ ਹੋਰ ਦੇਸ਼ਾਂ ਦੇ ਵਿੱਚ ਇਸਾਈਆਂ ਤੇ ਹੋ ਰਹੇ ਲਗਾਤਾਰ ਹਮਲਿਆਂ ਨੂੰ ਲੈ ਕੇ 트ੰਪ ਦੇ ਵੱਲੋਂ ਕੀਤਾ ਗਿਆ ਅਮਰੀਕਾ ਕਿਸੇ ਵੀ ਅਜਿਹੇ ਵਿਅਕਤੀ ਨੂੰ ਵੀਜ਼ਾ ਨਹੀਂ ਦੇਵੇਗਾ ਜੋ ਕਿ ਜਾਇਆਂ ਜਾਂ ਹੋਰ ਧਾਰਮਿਕ ਘਟਕਿੰਟੀਆਂ ਤੇ ਅਤਿਆਚਾਰ ਕਰਨ ਦਾ ਸਮਰਥਨ ਕਰਦਾ ਦੱਸ ਦਈਏ ਕਿ ਮਾਰਕੋ ਔਰ ਰੂਬਿਓ ਜੋ ਕਿ ਇਸ ਮਾਮਲੇ ਦੇ ਵਿੱਚ 트ੰਪ ਸਰਕਾਰ ਦੇ ਸੈਕਟਰੀ ਨੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਰਾਸ਼ਟਰਪਤੀ 트ੰਪ ਦੇ ਨਿਰਦੇਸ਼ਾਂ ਤੇ ਕਾਰਵਾਈ ਹੋਈ ਹੈ ਤੇ ਵਿਦੇਸ਼ ਵਿਭਾਗ ਦੇ ਵੱਲੋਂ ਉਹਨਾਂ ਲੋਕਾਂ ਦੇ ਲਈ ਅਮਰੀਕੀ ਵੀਜ਼ਾ ਤੇ ਪਾਬੰਦੀ ਲਗਾਈ ਜਾਵੇਗੀ ਜੋ ਜਾਣ ਬੁਝ ਕੇ ਧਾਰਮਿਕ ਆਜ਼ਾਦੀ ਦੀ ਉਲੰਘਣਾ ਕਰਦੇ ਨੇ ਤੇ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਫੰਡ ਦਿੰਦੇ ਨੇ ਸਮਰਥਨ ਕਰਦੇ ਨੇ ਜਾਂ ਫਿਰ ਜਿਵੇਂ ਕਿਸੇ ਵੀ ਘਟਨਾ ਨੂੰ ਆਪ ਪੰਜਾਬ ਦਿੰਦੇ ਨੇ ਤਾਂ ਅਜਿਹੇ ਲੋਕਾਂ ਦੇ ਵੀਜ਼ਾ ਤੇ ਰੁਕ ਲਗਾ ਦਿੱਤੀ ਜਾਵੇਗੀ